ਮੀਪਾ ਦਾ ਪੱਕਾ ਬੰਦਾ ਯਾਰ, ਪੂਰੇ ਕਾਪੀ ਦੇ ਦਾਂਗੇ।
ਕਿੰਨੇ ਦੀ? ਹਾਂ ਨਾ। ਉਹ ਵੇਚਣ ਵਾਲੀ ਗੱਲ ਕਰ। ਮੈਂ ਸਾਢੇ ਪੈਂਹਠ।
ਵੇਚਣ ਵਾਲੀ ਹੁਣ ਤੂੰ ਦੱਸਣਾ। ਹਾਏ ਹਾਏ, ਲੱਜਤੀ ਲੈ ਗਿਆ ਮਿੱਠਾ, ਕੋਈ ਘਰਾਂ ਵਿੱਚ ਵੀ ਨਹੀਂ ਦਿੰਦਾ।
ਹੈਂ?
ਨਹੀਂ ਵੇਚਦੇ।
ਕਿੰਨੇ ਦੀ? 65 ਦੀ?
ਓਏ ਨਹੀਂ ਬਾਈ, 75,000 ਦੀ।
ਫੇਰ ਓਏ?
ਨਹੀਂ ਵੇਚਦੇ।
ਕਿੰਨੇ ਦੀ ਫਿਰ?
ਮੈਂ ਕਾਪੀ ਤੈਨੂੰ ਕਹਾਂ, ਤੂੰ ਦੱਸਣਾ, ਪਰ ਰੁਪਈਏ ਲਾਈ ਜਾਂਦਾ, ਇਹਨੇ ਪਤਾ ਕੀ ਕਰਦਾ।
ਕਿੰਨੇ ਦੀ ਫਿਰ ਹੁਣ?
ਤੂੰ ਦੱਸਣਾ ਮੈਂ।
ਤੂੰ ਮੈਨੂੰ ਇੱਕ ਵਾਰੀ ਕਹਿ, ਇੱਕ ਵਾਰੀ ਕਹਿ ਤੂੰ ਹਾਂ ਨਾ ਕਿੰਨੇ ਦੀ ਆ?
ਓ ਯਾਰ, ਮੈਂ ਤੈਨੂੰ ਦੱਸਤਾ।
ਹਾਂ ਜਾਂ ਨਾ ਕਿੰਨੇ ਦੀ?
ਮੈਂ ਸਰਸ ਦੇ ਘਟ ਗਿਆ, ਤੂੰ ਮੈਨੂੰ ਦੱਸਣਾ।
ਚੱਲ ਹੁਣ ਦੱਸੇਂਗਾ ਵੀ ਕੁਛ।
ਦੱਸਤਾ ਤੈਨੂੰ ਮੈਂ।
ਕਿੰਨੇ ਦੀ?
ਹਾਂ ਜਾਂ ਨਾ, 95 ਦੀ ਹੋਊ, ਦਿਲਮੰਦ ਲਈ ਜਾਂ ਚੁੱਪ ਕਰ ਬਸ।
ਕਰਵਾ ਦਿਓ ਜੀ ਪਰਚੀ ਆਪਣੀ ਵੀ। ਵੈਰੀ ਗੁੱਡ। ਮੈਂ ਕਹਿਣਾ ਪਾ ਦੇ ਰਾ ਯਾਰ।
95 ਦੀ ਤੈਨੂੰ ਕਹਿੰਦਾ।
ਨਹੀਂ, ਧੱਕਾ।
ਧੱਕਾ ਰੱਬ ਦਿੰਦੇ ਨਹੀਂ ਕੋਈ, ਆਪ ਨੂੰ 2 ਰੁਪਏ ਬਣਦੇ ਹੁਣ ਤਾਂ ਆਪਾਂ ਪੜਕ ਨੇ ਫੜਾ ਦੇਗੇ।
ਮਾਝੀ ਦੀ
ਆਹ ਵਾਹ ਵਾਹ,
ਕੀ ਬਾਤ ਹੈ,
ਨਜ਼ਾਰਾ ਬੈਠ ਵੇਖ, ਮਾਝੀ ਨਿਕਲ ਜਾਵੇ ਤੇ ਗਾਂ ਫੇਰੀ ਦੇ ਦਾਂਗੇ ਆਪਾਂ ਇਹ।
ਅਜੇ ਟਾਈਮ ਹੀ ਲੈ ਜੂਗੀ ਗਾਂ ਨੇ ਬਣਾਉਣਾ।
ਗਾਂ ਬਾਈ
ਉਹ ਜੀ ਮਹਿੰਗੀ ਲੱਗੀ ਹੈ।
ਕੋਈ ਵੱਟ ਨਹੀਂ ਕਰਦਾ।
ਚੱਲ ਹੁਣ ਬੋਲੇਗਾ ਕੁਛ।
ਮੈਂ ਤੈਨੂੰ ਦੱਸਤਾ ਹੁਣ ਤਾਂ, ਹੁਣ ਤੈਨੂੰ 95 ਤੈਨੂੰ ਕਹਿਤਾ ਬਸ। ਆਹ ਕੋਲੇ ਖੜਾ ਮੇਰੇ, ਗਾਂ ਮੈਂ ਵੇਚਣੀ ਆ। ਕਿਉਂ ਬਈ?
ਤਾਂ ਬੋਲਦੇ ਫਿਰ।
ਬੋਲਦਾ ਹੁਣ ਮੈਂ ਤੈਨੂੰ।
ਉਹ ਰਾਹ ਪਾ ਯਾਰ ਗੱਲ ਹੈ।
ਮੈਂ ਹੁਣ ਤੈਨੂੰ ਰਾਹ ਪਾ, ਤੂੰ ਰੁਪਈਏ ਦਾ ਲਾ।
ਉਰੇ ਆ, ਉਰੇ।
ਹਾਂ ਦੱਸ।
ਬੋਲ ਬੋਲ।
ਹਾਂ ਦੱਸ ਦੇ ਦਾ ਬੋਲ, ਆ ਪਕੜਾਓ ਸਿੱਧੇ ਵਾਲੇ ਕਹਿ ਕੇ ਲੈ।
ਫਿਰ ਕਿੰਨੇ ਦੀ? ਫਿਰ ਮੈਨੂੰ ਕਹਿ ਕੇ ਮੋੜੀ ਕੁਛ, ਫਿਰ ਮੈਂ ਸੌਦੇਬਾਜ਼ੀ ਨਾ ਹੋਵੇ ਬਸ ਆਪਣੀ।
90,000 ਦੀ ਹਾਂ ਦਾ ਨਾ ਹੀ ਹੈ, ਚੁੱਪ ਕਰ ਦੇ ਬਸ।
ਗਾਲ ਨਾ ਕਢਾ।
ਬਸ ਹੁਣ ਬਸ ਹੁਣ ਤੈਨੂੰ ਗਾਂ ਦੇ ਦਿੱਤੀ ਜਾਂ ਗਾਂ ਲੈ ਜਾਏਗਾ ਜਾਂ ਚੁੱਪ ਕਰ ਜਾ ਬਸ, ਵਾਲੀਆਂ ਗੱਲਾਂ ਨਹੀਂ।
ਹਾਂ ਹਾਂ।
ਹੁਣ ਬਸ ਤੈਨੂੰ ਦੇ ਦਿੱਤੀ ਕਿ ਨਹੀਂ ਵੀ?
ਹੈਂ?
ਮੈਂ ਤਾਂ ਇਹਨਾਂ ਨੂੰ ਪੁੱਛਦਾ ਵੀ ਨਹੀਂ, ਤੈਨੂੰ ਥਣ ਖਿਚਾ ਦਿੰਦਾ।
ਤੇ ਜਦੋਂ ਸੌਦਾ ਤੂੰ ਕਰਦਾ, ਤੂੰ ਪੁੱਛ ਕੇ ਕਰ ਲੈ ਭਰਾਵਾ ਸੌਦਾ ਨਹੀਂ ਵੀ।
ਲੋੜ ਹੀ ਉਹ ਮੈਂ ਸੌਦਾ ਹੀ ਮੈਂ ਕਰਦਾ, ਮੈਂ ਪੁੱਛਦਾ ਕਿਉਂ ਵੀ?
ਯਾਰ ਆਪਾਂ ਕਹਿੰਦੇ ਵੀ ਪੈੜੇ ਤੇ ਖੜਨ ਇੰਨੀ ਕੁ ਤਾਂ ਅਗਲੇ ਨੂੰ ਵੀ ਇਜਾਜ਼ਤ ਹੁੰਦੀ ਹੈ ਵੀਰੇ।
ਬਸ।
ਵੱਧ ਲੱਗਦੇ ਪੁੱਤ।
ਕਿੰਨਾ ਕੁ ਫਰਕ ਆ?
ਇਹਨਾਂ ਨੂੰ ਸਾਰਾ ਵੇਖ ਕੇ ਗਏ ਆ ਫਤਰਾਲੇ ਦੇ। ਤੂੰ ਦੱਸ। ਮੈਂ ਹੁਣ ਯਾਰ ਮੈਂ
ਐ ਦੇਣੀ ਯਾਰ।
ਉਹਦਾ ਕਹੀ ਜਾਂਦਾ ਉਹ।
ਉਹ ਕਹੀ ਜਾਵੇ, ਇੱਕ ਮਿੰਟ ਤੈਨੂੰ ਜੇ ਗਲਤ ਗੱਲ ਨਹੀਂ ਕਹੂੰਗਾ ਮੈਂ। ਆਪਦਾ ਧੀ ਪੁੱਤ।
ਆਹ ਤਾਂ ਹੈਗਾ ਹੀ ਆ।
ਹਾਂ।
ਆਹੀ ਉੱਤੇ ਕਰਦੇ ਆ, ਆਹ ਉੱਤੇ ਕਰ ਯਾਰ, ਜੇ ਹੁੰਦੀ ਆ ਤਾਂ ਵੇਖੀ ਜਾਊ। ਜਾਂ ਪੁੱਛ ਲੈ ਜੇ ਦੇਣੀ ਦਾ ਖਚਾ ਥਾਣੇ ਨੂੰ ਕਿ
ਢੰਗ ਨਾਲ ਲੈ ਲੈ ਪੁੱਤ।
ਬਤਾਇਆ ਮੇਰੀ, ਤੂੰ ਆ ਗਿਆ, ਤੂੰ ਆ ਗਿਆ। ਮੈਂ ਬਾਲੀ ਹੁਣ ਆਪਾਂ ਐਵੇਂ ਉਹ ਸਪਲਾਈ ਵਾਲੀ ਗੱਲ ਨਹੀਂ ਕਰਦੇ, ਬਸ ਜਿਵੇਂ ਤੈਨੂੰ ਕਿਹਾ ਜਾਂਦਾ ਪੁੱਛ ਲੈ ਇਹਨਾਂ ਨੂੰ।
ਵੇਖ ਲੈ ਯਾਰ, ਵੇਖ ਲੈ, ਵੇਖ ਲੈ।
70 ਦੀ ਲੈ ਜਾਓ। आँख बिछा रखी है नीचे इसकी।
अभी यही गई देख के गए।
84 ਦੀ ਹੈ। ਚੱਲ ਚੱਲ ਲੈ ਚੱਲ ਉੱਥੇ ਕਰਾ ਪਾਸ ਨੂੰ ਆ ਜਾ ਤਾਇਆ, ਚੱਲ ਲੈ ਚੱਲ ਉੱਥੇ 84 ਦੀ ਕਾਹਦੇ ਵਾਲੀ।
आता नहीं भाई कुछ भी। 5000 की दवाई पड़ी गाड़ी के अंदर।
ਕੱਚੀ ਆ।
उसमें आता ही नहीं आगे वाले।
ਹੂੰ।
हूँ बाबू इसी बाइक आया।
ਮਰਜ਼ੀ ਦੀ ਗੱਲ।
ਮੈਂ ਵਾਰੀ ਵਾਰੀ ਤੈਨੂੰ ਬਾਅਦ ਮਤਾਂ ਪੈਣ ਦੀ ਗਾਂ ਕਰ ਦਿਆਂਗੇ, ਕੋਈ ਤੋਂ ਬਾਅਦ ਗੁੰਜਾਇਸ਼ ਨਹੀਂ। ਪੈਣ ਦੀ ਦਿੰਦਾ ਤਾਂ ਵੱਛੀ ਲੈ ਲਾਂਗੇ।
ਨਹੀਂ, ਇੱਥੇ ਨਹੀਂ ਚੱਲਣਾ।
ਪਤਾ ਕਿ ਤੋਰਾ ਹੈ ਨਹੀਂ ਕਿਸੇ ਕੰਮ ਦਾ, ਗਾਂ ਖੜੀ ਬਹੁਤ ਚੰਗੀ ਲੱਗਦੀ ਆ, ਠੀਕ ਹੈ ਨਾ?
ਸਹੀ।
ਕਿਉਂ ਆਪਾਂ ਨੂੰ ਤਾਂ ਵੇਚਣ ਵਾਲੇ ਦਾ ਫਾਇਦਾ ਵੀ ਵੇਖੇ ਤਾਂ ਗਾਂ ਅਗਲੇ ਦਾ।
ਨਹੀਂ ਨਹੀਂ, ਸਹੀ ਗੱਲ ਨਹੀਂ ਮੰਨ।
ਬਸ ਸਹੀ ਹੈ।
ਕੀ ਕਹਿਣਾ ਬਲਕਾਰ? ਇਹ ਤਾਂ ਸਾਡੇ ਲਿਖੀ ਜਾਂਦਾ, ਕਹਿੰਦਾ ਹੋਰ 1000 2000 ਮਾਰ।
ਪਤਾ ਕੀ ਹੈ ਬਾਈ, ਅਸੀਂ ਤਾਂ ਵੇਖ ਵੇਚ ਕੇ ਖੁਸ਼ ਆ, ਤੁਰਦੀ ਗਾਂ ਜਮਾਂ ਹੀ ਚੰਗੀ ਨਹੀਂ ਲੱਗਦੀ, ਐਂ ਜੀ ਕਰਦਾ ਵੀ ਨਾ ਲੱਗੇ, ਪਰ ਹੁਣ ਬਾਬਾ ਖੜਾ ਖੜਾ।
ਤੋਰ ਹੈ ਨਾ, ਤੋਰ ਗਾਂ ਦੀ ਉਹ ਸੋਹਣੀ ਹੈ ਇਹ ਤਾਂ।
ਹਾਂ। ਬਾਬਾ ਖੜਾ, ਤੂੰ ਖੜਾ ਹੈਂ।
ਨਾ ਦੱਸ ਕੇ ਦੱਸ।
ਕੀ ਕਹਿੰਦਾ ਬਾਬਾ?
ਤੂੰ ਇਹਦਾ ਐਂ ਕਹਿੰਦਾ ਭਾਈ। ਕਿਵੇਂ ਹਾਂ ਜਾਂ ਨਾ ਕਿਵੇਂ, ਮੈਨੂੰ ਐਂ ਦੱਸ ਦੇ। ਮੈਂ ਤਾਣ ਕੇ ਜਾਊਂਗਾ।
ਐਂ ਤੇ ਐਂ।
ਮੈਂ ਤਾਣ ਕੇ ਜਾਊਂਗਾ।
ਤੈਨੂੰ ਦੱਸਤਾ।
ਮੈਂ ਇਹਦੇ ਨਾਲ ਗੱਲ ਨਹੀਂ ਹੋਈ ਹੈ ਮੇਰੀ।
ਨਹੀਂ।
ਇਹਦੇ ਨਾਲ ਹੋਈ ਹੈ।
ਨਹੀਂ ਨਹੀਂ ਹੋਣਾ।
ਨਹੀਂ ਹੁੰਦਾ ਬਲਕਾਰ।
ਕਿਉਂ?
ਇਹ ਤਾਂ ਸਾਡੇ ਬੈਨ ਦੀ ਸੋਹ ਦਾਲ ਦੇ ਕਾਗਜ਼।
ਓਏ ਕਾਗਜ਼ਾਂ ਨੂੰ ਮਾਰ ਗੋਲੀ ਯਾਰ।
ਨਹੀਂ ਨਹੀਂ, ਉਹ ਮੈਂ ਜੋੜ ਖਮ ਕਹੇ ਤਾਂ ਗੱਲ ਸੁਣ ਲੈ ਮੇਰੀ, ਮੈਂ ਤੂੰ ਕਹੇ ਕਿ ਨਾ ਕਹਾ ਕੇ ਮੈਂ ਤੋਂ ਦੁਬਾਰੇ ਮੇਰੀ ਬੇਇੱਜ਼ਤੀ ਨਾ ਕਰਾਇਆ ਕਰ।
ਜਾ ਖੋਲ ਗਾ, ਤੇਰੀ ਬੇਇੱਜ਼ਤੀ ਨਹੀਂ ਹੋਣ ਦਿੰਦਾ ਮੈਂ।
ਹਾਂ, ਮੈਂ
ਤੇਰੀ ਬੇਇੱਜ਼ਤੀ ਨਹੀਂ ਭਾਵੇਂ ਭਾਵੇਂ ਕੁਛ ਹੋ ਜੇ, ਸਿਰ ਵੱਢਿਆ ਜਾਵੇ ਭਾਵੇਂ, ਤੂੰ ਪਾ ਝੋਲੀ ਚ ਰਸਾ ਵੀ ਭਾਈ ਇੰਨੀ ਗਾਂ ਦੇ ਤੈਨੂੰ, ਮੇਰੀ ਗੱਲ ਖਤਮ।
ਇਹਦੇ ਬਾਈ ਇੱਕ ਅੱਧੀ।
ਹਾਂ।
ਦੱਸ ਨਵੇੜ ਦੇ ਕੰਮ।
ਉਹ ਬਾਈ ਮੇਰੀ ਗੱਲ ਸੁਣ, ਮੇਰੀ ਇਹ ਗੱਲ ਸੁਣ, ਤੂੰ ਠੱਲ ਕੇ ਰੱਖ ਲੈ, ਵਿਕਣੀ ਫੇਰ ਵੀ ਖੀਰ ਨੂੰ ਆਈ ਆ ਇਹ।
ਮੈਨੂੰ ਇੱਕ 14 ਦਿੰਦੇ, ਮੈਂ ਲੱਖ ਦੀ ਦਿੱਤੀ ਆ, ਅੱਜ ਗਾਹਕ ਹੀ ਨਹੀਂ ਹੈਗਾ।
ਸਮਝ ਗਿਆ ਨਾ? ਫੜਾ ਦੇ ਆਖੇ ਲੱਗ, ਉਹ ਰੇੜ ਰੇੜ ਨਾ ਕਰ।
ਫਰਕ ਕਿੰਨਾ ਕਬਰ ਕਰ।
ਪਤਾ ਹੀ ਨਹੀਂ ਬਾਬੇ ਨਾਲ ਪਤਾ ਜੀ, ਆਪਾਂ ਤਾਂ ਕਿਹਾ ਹੀ ਮੈਂ ਤਾਂ ਸਾਡੇ ਦੀ
ਕਰਦੇ ਆ।
ਇਹਦਾ ਨਹੀਂ ਹੋਈ ਕਹੀ ਆ।
ਤੇਰੇ ਮੂੰਹ ਚੋਂ ਨਾ ਨਿਕਲੀ ਵੀ ਆ, ਜਦੋਂ ਜਦੋਂ ਲੋਹਾ ਤਪਿਆ ਹੋਵੇ ਨਾ, ਜਦੋਂ ਲੋਹਾ ਤਪਿਆ ਹੋਵੇ ਉਦੋਂ ਸੱਟ ਮਾਰ ਦੇਣੀ ਚਾਹੀਦੀ ਆ।
ਹੋਊਗਾ ਕੰਮ, ਚੰਗਾ ਕਰ ਲੈ, ਹੋਊਗਾ ਹੀ ਫੇਰ।
ਇੱਧਰ ਨੂੰ ਕਿਸੇ ਨੇ ਨਹੀਂ ਜਾਣਾ, ਜਦੋਂ ਤੁਰ ਕੇ ਬੈਠਾ ਰਹਿੰਦੇ ਖੁਰਨੀ ਤੇ ਚੜ ਕੇ ਮੁੜ ਕੇ ਸਾਰੀ ਦਿਹਾੜੀ।
ਦਾ ਫੜਾ ਦੇ।
ਉਹ ਨਹੀਂ ਬਾਬਾ।
ਮੈਂ ਤਾਂ ਇੰਨਾ ਕੀ ਕਰ ਸਕਦਾ।
ਨਹੀਂ ਬਾਬਾ, ਨਹੀਂ।
ਫੜਾ ਉਰੇ।
ਨਹੀਂ।
ਫੜਾ ਫੜਾ।
ਨਹੀਂ ਹੋਣਾ।
ਫੜਾ ਮ ਗਿਆ।
ਨਹੀਂ ਹੋਣਾ ਬਾਬਾ।
ਕਹਿੰਦਾ ਕੀ ਆ ਯਾਰ? ਫੜ ਜਾ, ਕੋਈ ਨਾ, 2 ਮਿੰਟ ਰੁਕ ਜਾ, ਜਾ ਲੈ ਜਾ।
ਆ ਕਿਰਨ ਨੂੰ, ਕਿਰਨ ਫੜ।
ਉਹ ਮੈਂ ਕਿਹਾ ਤੂੰ ਪਰੇ ਹੋ ਜਾ, ਲੈ ਫੜ।
ਆ ਉਹ ਕਿਰਨ ਆ ਕੇ।
ਫੜੋ ਜੀ, ਫੜ।
ਉਹ ਬਾਬੇ ਨੇ ਵਿੱਚੋਂ ਕੋਈ ਲੈਣਾ, ਬਾਬਾ ਕਹਿੰਦੇ ਲੱਖ ਦੀ, ਫਿਰ ਲੱਖ ਦੇ ਦਾਂਗੇ। ਜੇ ਬਾਬਾ ਲੱਖ ਕਹੇ ਤੂੰ ਲੱਖ ਦੇ ਦਾਂਗੇ।
ਫੜ ਲਾ।
ਬਾ ਫੜ ਲੈ ਮੱਥੇ ਨਾਲ।
ਬਾਬਾ ਨਾ ਨਹੀਂ ਹੋਣੀ ਚਾਹੀਦੀ, ਫਿਰ ਮੁੱਲ ਸਾਡਾ ਉੱਥੇ ਹੀ ਹੋਊਗਾ, ਫਿਰ ਉਹ ਸਾਡੇ ਲਿਖੀ ਵਾਲਾ ਕੰਮ
ਨਾ ਨਹੀਂ ਹੈਗੀ, ਕੋਈ ਨਹੀਂ।
ਮੇਰਾ ਕਹਿਣ ਦਾ ਕੀ ਫਾਇਦਾ ਹੋਇਆ? ਮੇਰਾ ਕਹਿਣ ਦਾ ਮੇਰਾ ਫਾਇਦਾ ਹੀ ਕੀ ਹੋਇਆ, ਮੈਨੂੰ ਇਹ ਦੱਸ ਦੇ।
ਬਸ ਲਓ ਬਸ ਬਾਬਾ, ਹੁਣ ਅਸੀਂ ਵੀ ਸਾਡੇ ਲਿਖੀ ਦੇ ਆ, ਹੁਣ ਅਸੀਂ ਵੀ ਸਾਡੇ ਲਿਖੀ ਦੇ ਆ, ਹੁਣ ਅਸੀਂ ਵੀ ਸਾਡੇ ਲਿਖੀ ਦੇ ਆ, ਹੁਣ ਅਸੀਂ ਵੀ ਸਾਡੇ ਲਿਖੀ ਦੇ ਆ। ਆ ਬੂਟੇ।
ਨਾ ਫੜੀ ਤਾਂ ਸਹੀ। ਗੱਲ ਤਾਂ ਸੁਣ ਲੈ ਮੇਰੀ।
ਬੂਟੇ ਕਿੱਥੇ ਸਾਡੇ ਰਿਖੀ, ਕਿੱਥੇ ਸੱਤ ਸੱਤ ਠੋਕਤਾ ਯਾਰ ਤੂੰ, ਫਿਰ ਉਹਦਾ ਕੁਛ ਵੀ ਫਿਰ ਨਹੀਂ ਬਾਈ, ਮੁੱਲ ਵੀ ਮੁੱਲ ਵੀ 7000 ਵੱਧ ਕਰਦਾ ਫਿਰ ਗਾਂ ਵੀ।
500 ਪਿੱਛੇ ਰੱਖਦੇ। ਤੇਰਾ ਮਾਲਾ ਕਰਦੇ ਆ। ਫੜ ਲੈ, ਚੱਲ ਫੜ ਲੈ।
ਚੱਲ ਗੱਤੇ ਵਾਲੇ ਹਫਤੇ, ਅਗਲੇ ਹਫਤੇ ਆਉਣਗੇ।
ਐਸ਼ਾ ਨਹੀਂ, ਕੋਈ ਗੱਲ ਨਹੀਂ।
ਕੋਈ ਬੰਦ, ਕੋਈ ਬੰਦ ਬੰਦ, ਕਿਹੜਾ ਪੈਰ ਚੱਕਦੀ ਹੈ? ਬੰਦ ਬੰਦ ਪੈਰ ਨਹੀਂ ਚੱਕਦੀ। ਕੋਈ ਕੋਈ ਤਸੱਲੀ ਕਰ ਲਾ।
ਨਹੀਂ ਗਰਮ ਨਹੀਂ ਯਾਰ।
ਕੋਈ ਨਹੀਂ ਕਰ,
ਨਹੀਂ ਨਹੀਂ।
ਕੋਈ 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 ਤਸੱਲੀ ਕਰ ਲਾ।
ਜਾ ਲੈ ਜਾ ਬਾ ਮੂੰਹ ਮਾਰੇ ਆਹ ਪੱਟੀ, ਮੂੰਹ ਪੱਟੀ, ਦੰਦ ਵੇਖੀ।
ਮੂੰਹ ਪੱਟ ਕੇ ਦਿਖਾ ਦੇ, ਕਈ ਵਾਰੀ ਮੂੰਹ ਖੁਰ ਵਾਲੀ ਬਿਮਾਰੀ ਹੁੰਦੀ ਆ ਵੀ ਉਹ ਤਾਂ ਸਹੀ ਹੈ, ਇਹ ਦੇਖਦੇ ਆ ਇਹ ਸਹੀ ਹੈ ਦੰਦ।
ਉਹ ਸਹੀ ਹੈ, ਕਾਕਾ ਨਾ ਖਾਂਦਾ ਸਾਰਾ
ਓਏ ਉਹ ਕਲਾਕਾਰ ਹੈ ਉਹ। ਨਹੀਂ ਨਹੀਂ, ਉਹ ਤੂੰ ਟੈਨਸ਼ਨ ਨਾ ਲੈ, ਉਹ ਨਾ ਟੈਨਸ਼ਨ ਲੈ ਕੇ ਆਉਂਦੇ ਬੰਦੇ।
ਉੱਥੇ ਹੀ ਚੱਲੀਏ। ਕਿੰਨੇ ਦੇ ਤੇ ਕਰਨਾ? ਕਿੰਨੇ ਦੀ ਹੋਣੀ ਹੈ ਫਿਰ?
ਨਹੀਂ ਨਹੀਂ, ਇੰਨੇ ਦੀ ਨਹੀਂ ਬਾਈ ਲੈਂਦੇ।
ਪੰਜ ਦੀ?
ਲੈਂਦੇ ਹੁੰਦੇ ਨਾ ਲੈਣ।
ਉਹ ਤਾਂ
ਉਹ ਕਹੀ ਨਾ ਬੁਰਾ
ਜਦ ਲੱਖ ਮੇਰਾ 10 10 ਰੋਟੀ ਖਵਾ ਕੇ ਜੱਪ ਹੁਣ ਬੱਬੂ ਨੂੰ ਗਾ ਕੇ ਥੋੜੇ ਦੋ ਰੁਪਏ।
ਕੋਈ ਬੋਲੇਗਾ ਕੁਛ ਕਿ ਨਹੀਂ ਹੋਣਾ?
ਮੈਂ ਤੇਰੀ ਗੱਲ ਸਮਝ ਗਿਆ।
ਹੈ 82 ਦੀ।
ਉਹ ਗਾय ਦੇ। ਤੇ कैसे पागलपन वाला मोल का समझ में नहीं आता इसको।
ਕੀ ਮੰਗਦਾ?
गाय खोल के मंगवाना तो साके के सामने गाय खोलो किधर मंगवाना।
ਮਤਲਬ ਸ਼ਬਦ ਦੋ ਤੁਰ।
कोई चंगी गल भी तैयार कर लिया करो।
ਮੈਂ ਤੇਰੀ ਗੱਲ ਸਮਝ ਗਿਆ।
गाय में है कि ਮੰਦੇ ਸੱਸੀ ਮੈਨੂੰ।
ਯਾਰ ਨਾਸਰ ਦੀ ਗਾਂ ਤੇਰੀ ਵੇਚ ਦਿੰਦੇ ਆ। ਠੀਕ ਹੈ ਜੀ, ਮੈਨੂੰ ਬਾਅਦ ਤੁਸੀਂ ਕੀ ਲੈ ਕੇ ਨਾਸਰ ਦੀ ਗਾਂ?
ਸਾਡੇ ਮੱਝ ਹੀ ਕਿਹਾ ਸੀ।
ਸਾਡੇ ਮੱਝ ਨਾਸਰ ਦੀ ਗਾਂ ਦਾ ਫੜ ਕੇ ਫੜਾ ਦਿੰਦੇ ਆ।
ਫਿੱਕੀ गाय।
ਫਿੱਕੀ ਆ ਛਿੰਦਿਆ।
इधर मंगवा ले गाय।
ਉਰੇ ਲਿਆ।
ਥੋੜੀ ਕੋਈ ਹੋਵੇ ਨਾ ਖੂਨ ਪਾਣੀ ਵਾਲੀ।
ਇਹ ਤਾਂ ਉਹਦੀ।
ਹਾਂ।
ਬੰਦਾ ਆਇਆ, ਇਹਨੇ 2 ਰੁਪਏ ਗਾਹਾਂ ਬਣਾਉਣਾ, ਖਰਚਾ ਪਾਣੀ ਇਹਨੂੰ ਸਾਰਾ ਪੈਂਦਾ ਗਾ।
ਮਾੜਾ ਜਿਹਾ ਨੂੰ ਪੁੱਛ ਵੀ ਲੈਨੇ ਭਾਈ।
ਕਿਹਦੀ ਹੈ ਇਹ?
ਇਹ ਅਵਤਾਰ ਸਰਪੰਚ ਦੀ ਆ।
ਦੇਣੀ ਉੱਥੋਂ ਤੱਕ ਵਿਕਣੀ ਨਹੀਂ।
ਉਹ ਫਿਰ ਗਾਂ ਉਹਦੀ ਆ ਯਾਰ।
ਫਿਰ ਉਹ ਸਾਡੇ ਮਾਝੀ ਦੇ ਸੌਦਾ, ਇਹ ਕਹਿੰਦਾ ਵੀ ਨਾਸਰ ਦੀ ਮੈਂ ਫੜਾ ਦਿੰਦਾ।
ਫੜ ਕੇ ਫੜਾਉਣਾ ਨਾ ਕਰਨ ਦੀ ਮੈਂ ਪਹੁੰਚ ਵੀ ਬੋਲ ਵੀ ਬੋਲ ਜੇ।
ਇਹਨੂੰ ਬੋਲਣ ਤੇ ਕੀ ਲੋੜ ਹੈ, ਨਾਸਰ ਦੀ ਫੜ ਕੇ ਫੜਾਏਗਾ।
ਤੇ ਫਿਰ ਲੈ ਫਿਰ ਹੋਰ ਕਾ 5
ਹੁਣ ਮਾਰ ਕੇ ਫਿਰ ਉਹਨੂੰ।
ਗਾਂ ਵਾਲੀ ਚੰਗੀ।
ਕੱਚੀ ਗਾਂ, ਫਿੱਕੀ ਲਿੱਸੀ ਗਾਂ, ਬੁੱਢੀ ਉਮਰ ਵਾਲੀ ਗਾਂ।
ਹੈਗਾ ਕਿ ਕੋਈ ਵੀ ਤਾਂ ਤੇਰੀ ਗਾਂ ਫੜ ਕੇ ਫੜਾਵਾਂ ਤੇਰੀ।
ਓ ਯਾਰ ਗਾਣੇ ਦੇ ਉਰਲੀ ਜਰਸੀ।
ਜਾਂ ਤਾਂ ਪੰਜ ਉੱਤੇ ਨਾ ਵਿੱਚੋਂ ਘੱਟ ਜਦੋਂ ਜਾਇ ਦੱਸੇ।
ਕਾਓ ਕੀ ਫੜਕ।
ਕੋਈ ਜੈ ਭਾਵਨਾ ਵੇਚ ਤੇ ਸਾਰੀ ਮੰਡੀ ਵਿੱਚ ਭਾਅ ਤੇਰਾ ਵਾਧਾ ਜਿੰਨੇ ਪਸ਼ੂ ਆ, ਜਾਇ ਗੱਲ ਕਰਦੇ ਆਪਾਂ।
ਗਾਂ ਵੀ ਚੰਗੀ ਆ।
ਲੈ।
ਤੇ ਉਹ ਇਹ ਮਾੜਾ।
ਇਹ ਚੰਗਾ ਤਾਂ ਹੀ ਤੈਨੂੰ ਗਾਂ ਦੇਈ ਜਾਂਦੇ।
ਹਾਂ, ਦਾ ਦੱਸ।
ਤੁਸੀਂ ਦੱਸਣਾ।
ਮੈਂ ਤੈਨੂੰ ਆਖਿਆ ਤੇ ਫੜ ਕੇ ਫੜਾ ਨਾਸਰ ਦੀ।
ਨਹੀਂ ਉਹ
ਹੋਰ ਕਿੰਨੇ ਦੀ?
ਪਤਲੋ ਵੇਖ ਲਓ।
ਕਿੰਨੇ ਦੀ?
ਮੈਂ ਕਹਿ ਤਾ ਤੈਨੂੰ ਆਹ ਤਾਂ ਕਿਸੇ ਨੂੰ ਕਿਹਾ ਹੀ
ਜੇ ਤਾਂ ਜੇ ਤਾਂ ਜੇ ਤਾਂ ਪੇਟੀ ਵਾਲੀ ਝਾਗਾ ਤਾਂ ਚੁੱਪ ਕਰਕੇ ਇਹ ਪਾਸੇ ਭੇਜ ਦਿੰਦੇ ਆ।
ਇਹ ਤਾਂ ਕਿਸੇ ਨੂੰ ਕਿਹਾ ਹੀ ਨਹੀਂ ਜਿਹੜਾ ਤੈਨੂੰ ਕਹਿ ਤਾ।
ਉਹ ਯਾਰ ਇਹ ਤਾਂ ਕਿਆ ਕਿਆ ਕਹਣ ਹੋਰ।
ਨਹੀਂ ਕਿਹਾ, ਕਿਸੇ ਨੂੰ ਨਹੀਂ ਕਿਹਾ।
ਸਾਡੇ ਨਾਸਰ ਦੀ ਕਹੀ ਹੋਊ ਕਿਸੇ ਨੂੰ?
ਨਹੀਂ ਕਿਹਾ।
ਕਿ ਨਹੀਂ ਕਿਸੇ ਨੇ ਕਹੀ ਹੋਊਗੀ।
वो गाय के सामने देख ले।
ਦੇਖ ਲਿਆ ਤਾਂ ਪੰਜ ਦੀ।
ਉਹ ਨਾਸਰ ਜਿਹੜਾ ਇਰਾਦਾ ਹੈਗਾ ਫੜ ਕੇ ਫੜਾਵਾਂ, ਦੇਖ ਲਾ।
ਜਾਨੀ ਜਾਣਾ।
ਸਿੰਧਿਆ ਸਾਡੇ ਨਾਸਰ ਦੇ ਭਾਈ।
ਓ ਸ਼ਿੰਦਿਆ, ਮੈਂ ਗਾਂ ਫੜਾ ਦੀ, ਗਾਣਾ ਉੱਥੇ ਫੜ ਲਈ।
ਨਹੀਂ, ਮੈਂ ਧੱਕਾ ਨਾ ਕਰੀ, ਮੈਂ ਆ ਕਿਸੇ ਨੂੰ ਨਹੀਂ
ਧੱਕਾ ਦਾ ਮੈਂ ਕਹਿੰਦਾ ਕਰੇ ਹੀ ਨਹੀਂ ਧੱਕਾ।
ਦੱਸੋ ਜੀ।
ਨਾ ਤੇਰੇ ਨਾਲ ਕਰਾਂ ਨਾ
ਨਹੀਂ, ਇਹ ਤਾਂ ਪੁੱਛ ਲੈ ਯਾਰ, ਮੈਂ ਰੇਟ ਪਤਾ ਕੀ
ਇਹ ਇਸਕੇ ਇਧਰ ਦੇਖ ਲੈ, ਇਧਰ ਦੇਖ ਲੈ।
ਫੜਨਾ ਤਾਂ
ਨਾ ਟਮਾਟਰ ਨਾ
ਉਵੇਂ ਨਹੀਂ ਹੋਣੀ, ਉਵੇਂ ਨਹੀਂ।
ਕਿਵੇਂ ਕਹਿਣਾ ਭਾਵੇਂ?
ਮੈਨੂੰ ਪਤਾ।
ਕਿਵੇਂ ਕਹਿਣਾ?
ਮੈਨੂੰ ਪਤਾ, ਤੂੰ ਲੱਖ ਦੀ ਆਖਿਆ, ਲੱਖ।
ਨਹੀਂ ਹੁਣ ਤਾਂ ਮੈਂ ਲੱਖ ਦੀ ਬਸ ਆ ਲੈ।
ਇਹ ਉਵੇਂ ਹੋਣੀ ਨਹੀਂ ਬਾਜੀ।
ਓਏ ਯਾਰ ਕੀ ਸੌਦਾ
ਉਵੇਂ ਹੋਣੀ ਨੀ। ਉਹ ਆਪਦੀ ਚੇਤ ਆ ਉਹਦੀ ਆਪਦੀ ਚੇਤ।
ਇਹ ਵੇਚ ਲਿਆ ਚੰਗਾ ਰਹੇਗਾ।
ਓਏ ਐਡੀ ਤਪਾਈ ਵੀ ਨਹੀਂ, ਐਡੀ ਤਪਾਈ ਨਹੀਂ ਕੋਈ ਗਾਂ ਦੀ, ਤਾਂ ਬੰਦੇ ਵਿੱਚ ਪੈ ਗਏ ਹੁਣ।
ਉਹਦੀ ਆਪਦੀ ਉਹਦੀ ਆਪਦੀ ਚੇਤ।
ਸੁਣ ਗਿਆ ਨਾ?
ਉਹ ਖੁਸ਼ੀ ਦੇ ਭੋਗ 11 ਵਜੇ ਤੋਂ ਪਹਿਲਾਂ ਪਹਿਲਾਂ ਪੈ ਜਾਂਦੇ ਹੁੰਦੇ ਆ। ਆਹ ਫੜ ਲਾ ਇਹਨਾਂ ਦੇ ਵਿੱਚੋਂ ਇਹ।
ਉਵੇਂ ਨਹੀਂ ਹੋਣੀ, ਮੈਨੂੰ ਪਤਾ ਨਹੀਂ ਹੋਣੀ ਉਵੇਂ।
ਆ ਫੜੇ ਕਰਨੇ ਯਾਰ।
ਲੈ ਉਹ ਲੈ ਗਿਆ ਮੈਂ।
ਉਹ ਦੱਸੋ।
ਉਵੇਂ ਨਹੀਂ ਹੋਣੀ।
ਉਹ ਦੱਸੂਗਾ ਕੁਛ ਜਾਂ 9.5 ਦੀ ਹੈ।
ਨਹੀਂ, ਮੈਂ ਗੱਲ ਸੁਣ, ਉਹ ਤਾਂ ਸੁਣਦਾ ਸੀ।
ਬਸ ਆਇਆ
ਨਹੀਂ, ਮੈਂ
ਤੂੰ ਜਾ ਥਣ ਖਿੱਚ ਬਸ।
ਪ੍ਰੇਮ ਤੂੰ ਜਿਹੜਾ ਕਰਨਾ।
ਬੋਲੋ ਬੋਲੋ, ਇੱਥੇ ਅੰਦਰ ਹੀ।
ਫੇਰ
ਜਿਹੜਾ ਪਹਿਲੇ ਕਰਨਾ ਕਰ ਪਹਿਲੇ ਉਹ।
ਫੇਰ ਚੱਲ ਤੂੰ ਕਹਿ, ਤੂੰ ਕਹਿ ਫਿਰ, ਤੂੰ ਕਹਿ ਫਿਰ।
ਆ ਉੱਪਰ।
ਨਹੀਂ ਨਹੀਂ, ਉਹ ਯਾਰ ਉਹ
ਕਿਆ?
ਮੈਂ ਲਾਡੀ ਕਿਵੇਂ ਕਰਾਂ, ਕਿਵੇਂ ਬਹੁਤ ਵੇਖ ਲਿਆ ਹੁਣ ਇਹਨੇ ਝੱਟ।
ਇਹਦੇ ਚੋਂ ਆਹੀ ਖਾਣ ਲਾਂਦਾ ਸੀ ਭੁਪਿੰਦਰ ਮੈਨੂੰ, ਜੇ ਤੁਹਾਡੇ ਕੋਲ ਖੜਾ ਸੀ ਨਾ। ਮੈਂ ਝੂਠ ਨਹੀਂ ਮਾਰਦਾ ਹੈਗਾ ਕਦੇ, ਨਾ ਮੈਨੂੰ ਆਦਤ ਹੈਗੀ।
ਨਹੀਂ ਨਹੀਂ, ਮੇਰੇ ਵਾਸਤੇ ਕਿੰਨੇ ਦੀ ਹੋਣਾ?
ਹੈਂ?
ਮੇਰੇ ਵਾਸਤੇ
ਉਹਨੂੰ ਇੱਕ ਅਸਰ ਦੁਬਾਰਾ ਨਹੀਂ ਕਹੇਗਾ।
ਹਾਂ।
ਤੂੰ ਦੁਬਾਰਾ ਕਹਿੰਦੀ ਹਿੰਮਤ ਨਹੀਂ ਕਰਨੀ।
ਨਹੀਂ ਕਹਿੰਦਾ। ਹਾਂ ਹਾਂ ਹਾਂ। ਹੋਰ ਠੀਕ ਆ, ਮੈਂ ਕਮਾ ਕੁਛ
ਹੈ ਭਾਈ। ਨਾ, ਫਾਇਦਾ ਹੀ ਨਹੀਂ। ਮੈਂ ਤੈਨੂੰ ਕਿਹਾ, ਆਪਾਂ ਤੈਨੂੰ ਉਹ ਜੀ ਗੱਲ ਨਹੀਂ ਕਰਦੇ ਆਪਾਂ।
ਚਲੋ। ਇਹ ਆਪਾਂ ਤਾਂ ਫਿਰ ਤੈਨੂੰ ਪੱਕਾ ਮੁੱਲ ਐ ਮਾਰਨਾ ਬਰੈਸਟ ਨੂੰ, ਜਦੋਂ ਤੇਰਾ ਚਿਰ ਮਨ ਚਿੱਤ ਮੰਨਿਆ ਤਾਂ ਗਾਂ ਫੜਾ ਦੀ, ਨਹੀਂ ਚੁੱਪ ਕਰ ਜਾ।
ਬੋਲ ਬੋਲ।
ਮੰਨਾ ਕਰ ਨਾ ਲਾਡੀ ਵੇਖੀ ਵੇਚੀ ਦਾ ਹੁੰਦਾ ਮਾਲ।
ਇਹ 92,000 ਦੀ ਖੁਦ ਦੀ ਖਰੀਦ ਹੈਗੀ, ਮੈਂ ਤਾਂ ਕਰਾਂ ਕੀ, ਮੈਨੂੰ ਇਹਦਾ ਦੱਸ ਦੇ ਚਾਚਾ। 79.5 ਤਾਂ ਆਪ ਨੂੰ ਪੈਂਦੀ ਹੈ।
ਉਹ ਯਾਰ ਹੁਣ ਪੈ ਜਾਂਦੇ।
ਭਿੰਦਰ ਨੇ ਇਹਦਾ ਕੋਈ
ਫਿਰ ਭਿੰਦਰ ਨੇ ਲੈ ਲਈ, ਫਿਰ ਭਿੰਦਰ ਲੈ ਗਿਆ ਯਾਰ ਉਹ। ਮੇਰੀ ਫਿਰ ਫੜਾ ਦੇ ਫਿਰ, ਮੈਂ ਆਖੇ ਮੈਂ ਤਾਂ ਲਾਡੀ ਨਹੀਂ ਕਹੀ, ਫਿਰ ਉਹ ਵੀ ਤੈਨੂੰ ਕੀ ਉਹਨਾਂ ਦੀ ਸਪੀਡ ਵੀ ਸਰਨਾ ਐਵੇਂ ਫਾਇਦਾ ਕਿਉਂ ਉਹਨਾਂ ਗੱਲਾਂ ਦਾ ਯਾਰ, ਅਸੀਂ ਨਹੀਂ ਉਹਦਾ ਕੰਮ ਕਰਨਾ।
ਭਿੰਦਰ ਨੇ ਪਤਾ ਕੀ ਹੈ? ਮੈਂ ਤੈਨੂੰ ਲੱਗਦੀ ਕਿ ਆਪਾਂ ਕਿਸੇ ਹੋਰ ਨੂੰ
ਉਹ ਲੈ, ਤੂੰ ਦੱਸ ਮੈਨੂੰ।
ਲੋਕਾਂ ਦਾ ਘਰ ਭਰਨਾ।
ਫਿਰ ਲੈ ਕਹਿ ਬਾਬਾ।
ਐ ਹੁਣ ਕੀ ਕਹਾਂ?
ਕਹਿਣਾ ਪਊਗਾ ਯਾਰ, ਕਹਿ।
ਦੇਖ ਲੈਣਾ, ਸੱਟ ਮਰ ਗਈ, ਵੱਜ ਗਈ ਤਾਂ ਫਿਰ, ਨਹੀਂ ਤਾਂ
ਮਰ ਜਾਂਗੇ ਇਹਨੇ ਤਾਂ।
ਨਹੀਂ ਮਰਦਾ।
ਮਰ ਜਾਂਗੇ ਬਾਬਾ ਯਾਰ, ਐ ਨਾ ਕਰ।
ਇਹ ਗਾਂ ਚ ਮਰਦੇ ਆ, ਫਿਰ ਆਪਾਂ ਜਿੰਦੇ ਹੁੰਦੇ ਵੀ ਨਹੀਂ। ਉਹ ਦੋਗਲੇ ਢੱਗੇ ਜਾਂ ਆਪਾਂ ਲਈ ਜਾਂਦੇ ਆ ਯਾਰ।
ਉਹ ਵੱਛੀਆਂ ਪਹਿਲਾਂ ਦੇਣੀਆਂ ਸੀ ਕਿਸੇ ਨੂੰ 8।
ਓਏ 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 ਕਮਲਿਆ।
ਤੇ ਜਿੱਥੇ ਇਹ ਜਾਣੀ ਨਾ।
ਆ ਲੈ ਫੜ।
ਓਏ ਓ ਬੰਬਾ ਓਏ।
बंदा बहादुर।
ਨਾ ਕਰੋ ਕੰਮ ਜਿਹੜਾ ਉਲਝ ਜੂਗਾ ਹੱਥਾਂ 'ਚ, ਹੱਥਾਂ 'ਚ ਉਲਝ ਜਾਓਗੇ।
9.5।
वो 90 बोल रहा है बच्चे का, मैं 70 लाया बच्चे।
ਹੱਥਾਂ 'ਚ ਉਲਝ ਜਾਓਗੇ। ਤੋਰ ਕਰਨ ਪੁੱਤ, ਪਰਾਂ ਨੂੰ ਤੋਰ।
एक 20 की यार, फिर ये
ਤੂੰ ਯਾਰ ਵੇਖ ਦਿਆ ਕਰ ਮਾਲ ਵਿੱਚ।
9.5।
ਚੱਲ ਆ।
ਤੁਹਾਡੀ ਹੈ? ਕਿਹੜੇ ਦੀ ਆ?
ਮੰਦੀ ਕਰਕੇ ਦੇ ਦੇਣਾ ਮੈਂ।
ਕਿੰਨੇ ਦੀ?
ਇਹਦਾ ਘਰ ਦੀ ਬੱਚੀ ਹੈ, ਮੇਰੇ ਦੋਤੇ ਦੀ ਹੈ।
ਅੱਛਾ ਅੱਛਾ, ਕਿੰਨੇ ਦੀ ਫਿਰ?
ਇੱਕੋ ਹੀ ਗੱਲ।
ਇੱਕੋ ਹੀ।
ਗੁੱਟੀ ਦੀ ਲੈ ਜਾ।
ਗੁੱਟੀਆਂ ਤਾਂ ਬਹੁਤ ਹੁੰਦੀਆਂ।
ਉਹ ਹੁਣ ਤਾਂ ਗੁੱਟੀ ਇੱਕੋ ਹੀ ਚੱਲਦੀ ਆ ਬਿਲਿਆ। ਪਹਿਲਾਂ ਨਾ ਕਰਕੇ ਆ ਹੱਥ ਐ ਕਰਕੇ ਆਖੰਦੇ ਆ ਬਾਬਾ ਐ ਲੈ ਜਾਂਦੇ ਆ।
ਸਿੱਧੀ ਨਵੇੜ ਦੇ ਇੱਕ ਗੱਲ।
50,000 ਨੂੰ ਤਾਂ ਕਾਨੀ ਚੂੜੀ ਨਹੀਂ ਸਮਝਦੀ ਹੁਣ। ਝੂਠਾ ਦੱਸ।
ਕੀ ਰੌਲਾ ਹੋਣਾ?
ਚੱਲਦਾ ਇਹ ਗੱਡੂ।
भाई नासर की बोल, मैं बोला 70 दी दे।
ਨਹੀਂ, 70 ਤਾਂ ਧੱਕਾ ਤੇਰਾ, ਬੱਚੀ ਚੰਗੀ।
ਇਹ ਆਪਣਾ ਕਰਨ, ਮੇਰੀ ਗੱਲ ਸੁਣ, 83,000 ਰੁਪਿਆ ਖਰੇ ਪਰੇ ਤੇ ਇਕੱਲੇ ਹੀ ਲੈਂਦਾ ਫਿਰਦਾ।
ਨਹੀਂ, ਖਰੇ ਪਰੇ
ਮੇਰਾ ਨਹੀਂ, ਮੇਰੀ ਜਿਹੜੀ ਮੈਂ ਤੈਨੂੰ ਯਾਰ ਸਹੀ ਗੱਲ ਕਹਿਣਾ, 83,000 ਖਰੇ ਪਰੇ ਨਹੀਂ ਮੰਗਦਾ।
ਸਾਨੂੰ ਕਿੰਨੇ ਦੀ? ਸਾਨੂੰ ਛੱਡ ਦੇ 83 ਤਰੂਸੀ ਵਾਲਾ, ਸਾਨੂੰ ਦੱਸ ਭਰਾਵਾਂ ਵਾਲੀ ਗੱਲ।
ਮੇਰੀ ਤਾਂ ਬੱਚੀ ਹੈ ਨਹੀਂ।
ਯਾਰ ਤੇਰੀ ਬੱਚੀ ਹੈ ਜਾਂ ਨਹੀਂ ਹੈ ਯਾਰ, ਤੂੰ ਦੱਸ।
ਹੈ ਨਾਸਰ ਦੀ ਹਾਂ ਲਾਂਗੇ।
ਹੈ।
वो नहीं है नासर वाला।
ਤੂੰ ਰੇਟ ਦੱਸ ਯਾਰ।
75,000 ਦੀ ਬੱਚੀ ਲੈ।
ਕਿੰਨੀ?
75,000 ਦੀ।
ਨਾ।
ਫਿਰ ਕਿੰਨੇ ਦੀ?
ਦੱਸੀ ਯਾਰ ਇਹਨੂੰ।
ਮੈਂ ਤਾਂ ਦੱਸ ਦਿੱਤਾ ਉਹ ਯਾਰ, ਇਹ ਤਾਂ ਬੱਚਾ ਇਹਨਾਂ ਦੇ।
ਚਲ ਕੋਈ ਨਹੀਂ, ਆਪਾਂ ਤੈਨੂੰ ਕੋਈ ਨਹੀਂ ਆਂਦੇ ਯਾਰ, ਇਹ ਤਾਂ ਵਿਚਾਰਾ ਕੋਈ ਨਾ ਆਪ ਨੂੰ ਬੋਲਿਆ ਕੁਛ।
ਨਾਸਰ ਦੀ ਕਹਿੰਦੇ ਯਾਰ, ਹੋਰ ਇਹ ਚ ਕੁਛ ਨਹੀਂ।
ਬਸ ਜਾਈਏ ਫਿਰ।
ਜਾਗੇ ਤਾਂ ਕਿਉਂ ਖੜ ਤੂੰ?
ਜਾਣਾ ਫਿਰ ਜਾਂਦਾ, ਉਹਨੂੰ ਮਾਰ ਆਵਾਜ਼ ਤੈਨੂੰ ਕਿ ਵੀ ਮੈਂ ਬੱਚੀ ਕਾ ਪੁੱਛ ਲੈ ਜਾ ਕੇ ਜਾਂ ਤੂੰ ਨਹੀਂ, ਕੋਲੇ ਨਹੀਂ, ਬਸ ਤੂੰ ਜਾ ਕੇ ਪੁੱਛ ਲੈ ਬਾਜ।
ਆ ਉਰੇ ਆ ਯਾਰ। ਆ ਕੋਲ ਹੀ ਆ। ਤੇਰੇ ਕੋਲੇ
ਕੀ ਹੋ ਗਿਆ?
ਲਾਂਗ ਖਾਮ ਆਉਂਦੇ ਯਾਰ।
ਕਿੰਨੇ ਤੋਂ?
ਨਾਸਰ।
ਨਹੀਂ ਫੇਰ ਚੱਲ ਹੈ।
ਕੀ ਯਾਰ ਬੱਲਾ ਹੀ ਜਾਂਦਾ।
ਯਾਰ ਮਾਝੀ ਦੀ ਪੁੱਛ ਜੇ ਦੇਣੀ ਤਾਂ ਮਾਝੀ ਦੀ ਲੈ ਜਾਂਦੇ ਆ, ਦੋ ਦਲਾਲੀ ਸਿੱਧੀ ਪੁੱਛ ਲੈ ਜਾਂਦੇ ਆ। ਵਾਰੀ ਵਾਰੀ ਨੂੰ ਮੱਥਾ ਕਿਉਂ
ਕਹਿੰਦੇ ਤਾਂ ਦੋ ਦਲਾਲੀ ਆ।
ਪੁੱਛ ਲਾ।
ਮੈਂ ਤਾਂ ਪੁੱਛੀ ਜਾਣਾ।
ਫੇਰ
ਆਉਂਦੀ ਨਹੀਂ ਲਾਈ ਨਹੀਂ।
ਆਇਆ ਨਹੀਂ।
ਕਿਹਦਾ ਭਾਈ?
ਕਹਿਤਾ।
ਹੂੰ।
ਚੱਲ ਜਿਹੜੇ ਇਹਨੇ ਵਿਚਾਲੇ ਬੰਦੇ ਨੇ ਕਹਿਤਾ ਠੀਕ ਹੈ।
ਕਿਉਂ ਬਈ ਹੈ?
ਉਹਦਾ ਬੰਦੇ ਨੇ ਪੁੱਛੀ ਤੇ ਪਤਾ ਤੈਨੂੰ ਹੋਰ ਵੀ ਯਾਰ ਘੱਟ ਗਿਆ।
80 ਦੀ ਤਾਂ ਵੇਚ ਦੇਣਾ।
ਉਹ 85 ਵੀ ਦਿੰਦੇ ਸੀ।
ਉਹ ਦੇਣ ਵਾਲੇ ਨਹੀਂ
ਤੇ ਫੇਰ ਇਹ ਖੋਟੀ ਨਹੀਂ ਯਾਰ, ਘਰੇ ਲੈ ਜਾਂਗੇ, ਸਾਡੇ ਤਾਂ ਆਹ ਪਿੰਡ ਖੜਾ ਭੈਣ ਦਾ।
ਨੇੜੇ ਹੈ ਕਿਤੇ?
ਤੇ ਹੋਰ ਆ ਕੁੱਦੇ ਦੇ ਨਾਲ ਚੁੱਕੇ ਕਲਾਂ।
ਤੋਰ ਕੇ ਵੀ ਲੈ ਜਾਏਂਗੇ ਤੂੰ ਤਾਂ, ਕਿ ਗੱਡੀ ਤੇ ਲੈ?
ਗੱਡੀ ਤੇ ਆਇਆ, ਤੋਰ ਕੇ ਵੀ ਲੈ ਜਾ, ਇਹ ਨਾ ਫਿਕਰ ਕਰ।
ਨਹੀਂ ਨਹੀਂ, ਹੁਣ ਨਹੀਂ।
ਕੰਮ ਸਾਰੇ ਕੀਤੇ ਨਾ।
ਨਹੀਂ ਨਹੀਂ, ਹੁਣ ਨਹੀਂ।
ਫਿਰ ਐਂ ਕਰ।
ਹੁਣ ਨਹੀਂ।
ਲਾ ਲੱਖ ਲੱਖ ਦੀ।
ਕਿੱਥੋਂ ਲਿਆਉਂਗਾ ਲੱਖ? ਲੱਖ ਕਿੱਥੋਂ ਲਿਆਉਂ ਮੈਂ?
ਜੇ ਨਹੀਂ ਲਿਆਏਗਾ ਤਾਂ ਫਿਰ ਸ਼ੱਕ ਵੀ ਸੌਖੀ ਆ।
ਉਹ ਦੱਸਦਾ ਯਾਰ।
ਫੇਰ ਹੁਣ ਕਿਵੇਂ ਕਰਾਂ?
ਹੈਂ?
ਫੇਰ ਕਿਵੇਂ ਕਰ ਗਿਆ?
ਇਹ ਤੂੰ ਗੱਲ ਕੀ ਕਰਦਾ?
ਹੈਂ?
ਨਵਾਂ ਮੁੰਡਾ ਕੋਈ ਤੁਰੇ ਨਾ ਤੁਰੇ।
ਹੂੰ।
ਬਾਬਾ ਪੁਰਾਣਾ ਖੁੰਡਾ ਇਹ।
ਆਦਮੀ।
ਹੈਲੋ।
ਮੇਰੀਆਂ ਤਾਂ ਨਹੀਂ, ਮੈਂ ਤਾਂ ਦੋ ਸੀ, ਤੂੰ ਲੈ ਗਿਆ।
ਆਪਾਂ ਤਾਂ ਵੇਚਣ ਖਾਤਰ ਹੀ ਲਿਆ ਹੈਗਾ।
ਹਾਂਜੀ, ਬੋਲੋ ਕੁਛ।
ਨਹੀਂ ਬੋਲ ਤਾਂ ਮੈਂ ਤਾਂ ਇਹਦੂ ਘੱਟ ਦਿੰਦਾ, ਇਹਦੇ ਮੁੰਡੇ ਨੇ ਆਖਤਾ ਮੈਂ ਤਾਂ।
ਦੋ ਘੱਟ ਲੈ ਜਾ।
ਨਹੀਂ, ਰਹਿਣ ਦੇ, ਰਹਿਣ ਦੇ।
ਉਹ ਲਾਡੀ, 11 ਨੰਬਰ ਤੇ ਪਰਚੀ ਕਟਵਾ ਦੇ ਯਾਰ।
ਕਿਹਦੀ ਖਰੀਦ ਆ ਸਾਡੀ?
ਵਾਹ।
ਉੱਥੇ ਬੰਦਾ ਖੜਾ ਫੌਜੀ ਦੇ ਕੋਲੇ, 32 ਫੌਜੀ ਕਹਿੰਦਾ ਆਇਆ ਸੀ 35 ਅਸੀਂ ਇੱਥੋਂ ਸੌਦਾ ਹੋ ਜੂ।